ਪਜਾਮਾ ਵੀ ਬਣਾਉਂਦਾ ਸੀ ਓਏ।
ਠੀਕ ਆ, ਝਾਕੀ ਮਾੜਾ ਇੱਧਰ ਘੁੰਮ ਕੇ। ਸਰਦੂਲਗੜ੍ਹ ਜੀ, ਸਰਦੂਲਗੜ੍ਹ, ਧੁੰਦ ਹੀ ਧੁੰਦ, ਚਾਰ ਚੁਫੇਰੇ ਧੁੰਦ ਧੁੰਦ ਦਾ ਸੋਹਣਾ ਨਜ਼ਾਰਾ ਤੇ ਛੱਪੜ ਦਾ ਕਿਨਾਰਾ। ਤੇ ਦਾਸ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਤੇਰਾਂ ਮਾਘ, ਛੱਬੀ ਜਨਵਰੀ ਸਾਲ ਦੋ ਹਜ਼ਾਰ ਚੌਵੀ, ਸ਼ੁੱਕਰਵਾਰ ਦਾ ਦਿਨ, ਸਮਾਂ ਸਵੇਰੇ ਦੇ ਪੌਣੇ ਨੌ ਵੱਜੇ ਹੋਏ ਨੇ ਤੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਅੱਜ, ਰਿਪਬਲਿਕ ਡੇ। ਤੇ ਇਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਹਾਂਜੀ, ਹਾਂ, ਮੈਂ ਕਿਹਾ ਟੋਬੇ ਕਿਨਾਰੇ ਖੜ ਦਈਏ। ਤੇ ਇਹ ਦਿਨ ਉੱਨੀ ਸੌ ਤੀਹ ਵਿੱਚ ਚੁਣੇ ਗਏ ਆਜ਼ਾਦੀ ਦਿਵਸ ਨੂੰ ਸਨਮਾਨਿਤ ਕਰਨ ਲਈ ਚੁਣਿਆ ਗਿਆ ਸੀਗਾ। ਤੇ ਛੱਬੀ ਜਨਵਰੀ ਸਾਲ ਦਾ ਛੱਬੀਵਾਂ ਦਿਨ, ਤੇ ਇਸ ਤੋਂ ਬਾਅਦ ਤਿੰਨ ਸੌ ਤੇ ਉਨਤਾਲੀ ਦਿਨ ਬਾਕੀ ਨੇ ਸਾਲ ਦੇ। ਤੇ ਖੈਰ ਹਾਂ, ਠੀਕ ਆ ਠੀਕ ਆ, ਥੋੜੇ ਦਿਨ ਹੀ ਆ ਬਸ, ਹੁਣ ਤਾਂ ਕਿੰਨੇ ਕੁ ਦਿਨ ਰਹੂਗੀ ਧੁੰਦ, ਲੋਟ ਆ। ਤੇ ਆਪਣਾ ਪਾਣੀ ਵਾਲਾ ਸ਼ੇਕਰ ਤੇ ਸਾਈਕਲਾਂ ਦਾ ਭਾਈ ਸੋਹਣਾ ਬੋਲਬਾਲਾ ਸਾਡੇ। ਲਗਭਗ ਹਰੇਕ ਘਰ ਵਿੱਚ ਇੱਕ ਜਾਂ ਦੋ ਜਣਾ ਬੰਦੇ ਸਾਈਕਲ ਵਰਤਦੇ ਵਰਤਦੇ। ਤੇ ਆਪਣਾ ਪਾਣੀ ਵਾਲਾ ਸ਼ੇਕਰ ਇੱਥੇ ਬਿਠਾਤਾ ਸੀਗਾ। ਮੈਂ ਕਿਹਾ ਤੂੰ ਦੋ ਮਿੰਟ ਦਮ ਲੈ, ਮੈਂ ਆਪਣੀ ਵੀਡੀਓ ਸ਼ੁਰੂ ਕਰ ਲਈਏ। ਤੇ gym ਦੀ ਡਿਊਟੀ ਤੋਂ ਵਾਪਸੀ ਹੋਈ ਆ ਹੁਣੇ ਹੁਣੇ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਈਵ ਵੀ ਦੇਖਿਓ ਬਲੌਗ, ਤੁਹਾਨੂੰ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ 'ਚ ਦਿੰਦੇ ਹਾਂ, ਤਾਂ ਲਾਈਕ ਵੀ ਤੁਸੀਂ ਵੀਡੀਓ ਨੂੰ ਪਹਿਲੀਆਂ 'ਚ ਕਰ ਦਿਓ। ਨਵੇਂ ਆਇਓ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ ਪੇਜ ਨੂੰ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਦਿਖਾਉਂਦੇ ਰਹਿਣਾ ਤੁਹਾਨੂੰ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਐਂ ਜਾਂਦੀਆਂ ਬੱਤੀਆਂ ਜਾਗਦੀਆਂ, ਲਾਈਟਾਂ ਜਾਗਦੀਆਂ, ਤੇ ਕਾਕਾ ਮੈਂਬਰ ਆਪਣਾ ਗਵਾਂਢੀ ਕਾਲੇ ਭਲਵਾਨ ਦਾ ਭਾਈ ਆਪਾਂ ਨੂੰ ਅੱਜ ਫੇਰ ਟੱਕਰ ਗਿਆ ਭਾਈ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਭਾਈ ਦਾਸ ਦੀ।
ਹੋਰ ਠੀਕ ਹੋ ਜੀ?
ਹਾਂਜੀ ਵਧੀਆ, ਠੀਕ ਹੈ।
ਠੀਕ ਆ ਜੀ, ਠੀਕ।
ਤੇ ਵਧਾਈਆਂ ਛੱਬੀ ਜਨਵਰੀ ਦੀਆਂ।
ਵਧਾਈਆਂ ਤੁਹਾਨੂੰ ਵੀ।
ਚੰਗੀ ਸਿਹਤ, ਕੋਈ ਸੁਨੇਹਾ?
ਹਾਂਜੀ, ਸਿਹਤ ਵਧੀਆ। ਸੁਨੇਹਾ ਤਾਂ ਇਹ ਹੈ ਕਿ ਪੰਜਾਬ ਦੀਆਂ ਝਾਂਕੀਆਂ ਜਿਹੜੀਆਂ ਖਤਮ ਕੀਤੀਆਂ ਗਈਆਂ ਮੋਦੀ ਸਾਹਿਬ ਨੇ ਆਪਣੀ ਛੱਬੀ ਜਨਵਰੀ ਦਿੱਲੀ ਦੀ ਪਰੇਡ ਦੇ ਵਿੱਚ, ਉਹ ਇੱਕ ਮੰਦਭਾਗੀ ਘਟਨਾ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਇਹ ਜਿਹਾ ਪ੍ਰਦੇਸ਼ ਹੈ ਜਿਹਨੇ ਆਜ਼ਾਦੀ ਦੇ ਵਿੱਚ ਨੜਿਨਵੇਂ ਪਰਸੈਂਟ
ਹਾਂ ਹਾਂ, ਠੀਕ ਹੈ। ਹਿੱਸਾ ਸੀਗਾ ਪੰਜਾਬੀਆਂ ਦਾ।
ਹਿੱਸਾ ਸੀਗਾ ਪੰਜਾਬੀਆਂ ਦਾ।
ਹਾਂ, ਤੇ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਪਰੇਡ ਕੱਢੀ ਜਾਂਦੀ ਹੈ ਹਰੇਕ ਸਾਲ।
ਹਾਂਜੀ,
ਤੇ ਬਈ ਕਾਕਾ ਕਹਿੰਦਾ ਵੀ ਉਹਦੇ 'ਚੋਂ ਆਪਣੀ ਮੋਦੀ ਹੋਰਾਂ ਨੇ ਆਪਣੀਆਂ ਝਲਕੀਆਂ ਜਿਹੜੀਆਂ ਸਿੱਖਾਂ ਦੀਆਂ ਤੇ ਉਹ ਗਾਇਬ ਕਰਤੀਆਂ ਵਿੱਚੋਂ, ਤੇ ਵੀ ਉਹ ਵਿੱਚ ਦੁਬਾਰੇ ਦਰਜ ਹੋਣੀਆਂ ਚਾਹੀਦੀਆਂ ਨੇਗੀਆਂ।
ਉਹ ਗਾਇਬ ਕਰ ਉਹ ਹੋਣੀਆਂ ਚਾਹੀਦੀਆਂ।
ਠੀਕ ਹੈ ਭਰਾ, ਚੰਗੀ ਹੈ ਸਿਹਤ?
ਠੀਕ ਠੀਕ ਹੈ ਜੀ, ਵਧੀਆ ਜੀ।
ਚਲੋ, ਕਿੱਧਰ ਚੱਲੀ ਸੰਗਤ?
ਇੱਥੇ ਹੀ ਬਸ ਚੱਕੀ ਤੇ।
ਚਲੋ ਹਾਂ, ਪ੍ਰਸ਼ਾਦੇ ਪਾਣੀ ਵੇਲੇ ਤੱਕ ਟਾਈਮ ਕਰਦੇ ਆ ਪੂਰਾ, ਹਨਾ?
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ।
ਲੋਟ ਆ ਭਾਈ। ਤੇ ਕਾਲਾ
ਕਾਲਾ ਘਰ।
ਘਰੀ ਆ? ਚੱਲ ਫਿਰ ਮਿਲਦੇ ਆ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਦਸ ਵੀਹ ਮਿੰਟ ਆਰਾਮ ਕਰਦੇ ਆ, ਘੰਟਾ ਥੋੜ੍ਹਾ ਜਿਹਾ ਦਿਨ ਜਾ ਖੁੱਲ੍ਹ ਜਾਂਦਾ ਤੇ ਫਿਰ ਦੇਖਦੇ ਹਾਂ ਅਗਲਾ ਕਾਰਿਆਕ੍ਰਮ ਆਪਣਾ ਜਾਰੀ ਕਰ ਦਿਆਂਗੇ। ਤੇ ਗੱਗੂ ਕੇ ਕੱਲ੍ਹ ਮੈਂ ਨਹੀਂ ਜਾਇਆ ਗਿਆ ਤੇ ਕੱਲ੍ਹ ਗੱਗੂ ਨੂੰ ਪਾਣੀ ਦੀ ਵਾਰੀ ਲਵਾਉਣ ਵੀ ਨਹੀਂ ਲੈ ਗਏ ਨਾਲ ਅਸੀਂ, ਮੈਂ ਹੀ ਇਕੱਲੇ ਨਹੀਂ ਲਾ ਲਏ ਡੰਗ ਤੇ ਮਨਪ੍ਰੀਤ ਖੇਤ ਚਲੇ ਗਿਆ ਸੀ ਅਗਲੇ ਖੇਤ ਦਵਾਈ ਕਰਨ। ਕੱਲ੍ਹ ਸੋਹਣੀ ਧੁੱਪ ਨਿਕਲੀ ਸੀਗੀ। ਤੇ ਬਸ ਇੱਕ ਗੇੜਾ ਗੱਗੂ ਕੇ ਕੱਢ ਕੇ ਆਵਾਂਗੇ ਅੱਜ। ਉਹਨੂੰ ਪਰਸੋਂ ਸੀਮੈਂਟ ਲਿਆ ਕੇ ਦਿੱਤਾ ਸੀ, ਦੇਖਦੇ ਹਾਂ ਉਹਦਾ ਕੋਈ ਫਰਕ ਤਾਂ ਨਹੀਂ। ਉਹ ਕਹਿੰਦੇ ਬਾਰਦਾਨਾ ਬਦਲਿਆ ਸੀਗਾ ਤੇ ਪਹਿਲਾਂ ਰੌਕ ਸਟਰੋਂਗ ਤਰਤਾਲੀ ਗ੍ਰੇਡ ਲਾ ਰਹੇ ਸੀ ਸੀਮੈਂਟ, ਤਿੰਨ ਸੌ ਨੱਬੇ ਰੁਪਈਏ ਦਾ ਗੱਟਾ ਲਾਉਂਦੇ ਨੇ ਉਹ। ਤੇ ਅਗਲਾ ਕਾਰਿਆਕ੍ਰਮ ਇੱਕ ਬਾਹਲੇ ਦਿਨਾਂ ਦਾ ਵਿੱਚ ਹੀ ਰੁਲੀ ਜਾਂਦਾ, ਤੁਸੀਂ ਕਹੋਗੇ ਰੋਜ਼ ਗੱਲ ਕਰ ਦਿੰਦਾ ਇਹ ਤੇ ਕੋਈ ਕਰਦੇ ਹੈ ਹੀ ਨਹੀਂ। ਰੇਤਾ ਲਿਆਉਣਾ ਸੀ ਟਿੱਬੇ ਤੋਂ, ਤੇ ਟਿੱਬੇ ਇੱਧਰ ਸਾਡੇ ਹੈਗੇ ਆ ਦੋ ਚਾਰ ਕੁ, ਮਤਲਬ ਨਾਲ ਦੇ ਪਿੰਡ ਦੇ ਹੱਦ 'ਤੇ ਲੱਗਦੇ ਹੈਗੇ, ਤੇ ਵੈਸੇ ਕਿਤੇ ਹੈ ਹੀ ਨਹੀਂ ਟਿੱਬਾ ਆਪਣੇ ਪਿੰਡ 'ਚ ਤਾਂ ਹੈ ਨਹੀਂ ਖਾਸ 'ਚ ਦੇਖਣ ਨੂੰ। ਤੇ ਟਿੱਬੇ ਟੁੱਬੇ ਵੈਸੇ ਅੱਜ ਕੱਲ੍ਹ ਕਿੱਥੇ ਰਹਿ ਗਏ, ਮਸ਼ੀਨੀ ਯੁੱਗ ਹੋ ਗਿਆ ਤੇ ਘਰ ਉੱਚੇ ਚੱਕ ਚੱਕ ਕੇ ਪਾਈ ਜਾਂਦੇ ਆ ਲੋਕ। ਤੇ ਉਹਦੇ ਵਾਸਤੇ ਫਿਰ ਮਿੱਟੀ ਲਿਆਉਣੀ, ਰੇਤਾ ਲਿਆਉਣਾ ਕਿੱਥੋਂ ਲਿਆਉਣਾ ਜੀ? ਚਲੋ ਅੱਗੇ ਟਿੱਬੇ ਤੋਂ। ਤੇ ਟਿੱਬੇ ਬਾਈ ਫਿਰ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਚਿਰ ਰਹਿੰਦੇ ਹੈਗੇ। ਤੇ ਬਾਕੀ ਗੱਲਬਾਤ ਥੋੜ੍ਹੇ ਸਮੇਂ ਬਾਅਦ ਅਸੀਂ ਜਾਰੀ ਰੱਖਾਂਗੇ। ਟਿਮ ਟਿਮ ਟਿਮ, ਕਹਾਂ ਜਾ ਰਹੇ ਹੋ? ਰੋਕੋ ਗਾੜੀ, ਰੋਕੋ।
ਅਰੇ ਰੋਕ ਲਈ।
ਰੋਕ ਲਈ। ਅੱਜ ਤਾਂ ਛੱਬੀ ਜਨਵਰੀ ਆ, ਨਾ ਜਾਓ ਅੱਜ।
ਅੱਜ ਛੁੱਟੀ ਵੀ ਦੀ ਹੈ।
ਕੀ ਨਹੀਂ?
ਅੱਜ ਛੁੱਟੀ ਸੀ।
ਛੁੱਟੀ ਸੀ?
ਆ ਛੁੱਟੀ ਸੀ।
ਛੁੱਟੀ ਨਹੀਂ, ਸਿਵਲ ਵਰਦੀ 'ਚ ਹੀ ਜਾਣਾਗਾ। ਕੀ ਕਰਾਉਣਗੇ ਅੱਜ?
ਅੱਜ ਪਾਠ।
ਪਾਠ ਕਰਾਉਣਗੇ। ਕਿੰਨੇ ਵਜੇ ਛੁੱਟੀ ਮਿਲ ਜੂ ਫਿਰ?
ਇੱਕ ਵਜੇ।
ਇੱਕ ਵਜੇ। ਠੀਕ ਹੈ। ਜੀ ਕਰਦਾ ਜਾਣ ਨੂੰ? ਹੈਂ, ਇੱਧਰ ਚੱਕੋ ਬੇਟੇ, ਪਹਿਲਾਂ ਦੱਸੋ।
ਕਰਦਾ ਦੱਸਦਾ ਵੀ।
ਕਦੋਂ ਦੱਸਿਆ ਜੀ? ਗੱਪ ਗਾਇਆ ਤਾਜ ਨਹੀਂ ਜਾਂਦਾ ਅੱਜ। ਹੈਂ, ਚਲੋ ਚੰਗਾ, ਪਹੁੰਚੋ। ਸ਼ਾਬਾਸ਼, ਬੈਨ ਆਉਣ ਵਾਲੀ ਆ। ਟਾਟਾ।
ਗੱਡੀ
ਤੂੰ ਵੀ ਜਾਣਾ ਕੋਲੇ ਸਕੂਲ?
ਬਥੇਰਾ ਜਾਇਆ ਕਰ।
ਗਵਾਂਢੀਆਂ ਕੀ ਲੜਕੀ, ਇਹ ਲੜਕੀ ਆਜਾ, ਬੈਨ ਚੜਾ ਕੇ ਆਵਾਂ, ਆਜਾ ਬੈਨ ਤੇ ਸਹਿਜ ਨਾਲ। ਤਾਜ ਨੂੰ ਬੋਲ ਮਾਰ ਦੇ, ਤਾਜ ਨੂੰ, ਤਾਜ ਨੂੰ ਬੋਲ ਮਾਰ ਦੇ, ਤਾਜ ਵੀ ਜਾਊਗਾ ਸਕੂਲ।
ਉਹ ਤਾਂ ਉਹਦੇ ਨਾਲ ਜਾਊ, ਸਾਈ ਨਾਲ।
ਰੋਕ ਪਹਿਲਾਂ, ਐਂ ਤਾਂ ਫਿਰ ਤੂੰ ਜ਼ੋਰ ਚਲਾਏਂਗੀ। ਚੱਲ ਰੁਕ, ਤਾਜ ਨੂੰ ਬੋਲ ਮਾਰ, ਤਾਜ ਨੂੰ ਬੋਲ ਮਾਰ। ਤਾਜ, ਉਹ ਆ ਗਿਆ ਤਾਜ, ਉਹ ਆ ਗਿਆ ਤਾਜ ਮਗਰ, ਤਾਜ ਆ ਗਿਆ ਤਾਜ। ਆ ਕੀ ਉਰੇ ਦੀ ਅੱਖੀ ਤੇ ਕਿ ਸੁਰਮਾ ਹੀ ਆ।
ਸੁਰਮਾ ਪਾਇਆ।
ਵਗ ਜਾ ਚੱਲ।
ਆ ਜਾ। ਆ ਆ ਗਈ ਵੈਨ, ਆ ਗਈ ਵੈਨ, ਵੈਨ, ਵੈਨ।
ਬੱਲੇ ਬੱਲੇ ਬੱਲੇ। ਹਾਂ ਉਹ ਭੋਲੂ ਆ।
ਇਹ ਚੱਕ ਕੇ ਲੈ ਜਾ।
ਸਕੂਲ ਨਹੀਂ ਗਿਆ ਤੂੰ? ਬੋਲ ਮਰੀ ਜਾਂਦਾ। ਕਿਹਨੂੰ ਸਾਦਾ ਸੀ?
ਆਲਾ ਫੋਨ ਚਾਰਜ ਲਾ ਦੇ ਨਾਲੇ ਬਾਪੂ ਦਾ।
ਕਿਹਨੂੰ ਬੋਲ ਮਾਰਦਾ ਸੀ
ਮੈਂ ਕਹਿੰਦਾ ਮੈਂ ਕਹਿੰਦਾ ਮੈਂ ਮੈਂ ਕਹਿੰਦਾ ਮੈਂ
ਤੂੰ? ਤੇ ਦੇਖ ਦੇਖ ਕੇ ਬੈਟਰੀਆਂ ਲੋ ਕਰ ਦਿੰਦਾ ਬਸ, ਗਲਤ ਗੱਲ ਹੈ। ਚੱਲ ਸਕੂਲ ਜਾ, ਬੈਨ ਆਈ ਖੜੀ ਐ, ਸਹਿਜ ਨੇ ਸੱਦੀ ਜਾਂਦੀ ਤੈਨੂੰ।
ਮੈਂ ਲੈ ਕੇ ਜਾਊਂ।
ਜਾਂਦਾ ਨਹੀਂ ਤੂੰ ਸਕੂਲ? ਨਹੀਂ ਜਾਂਦਾ?
ਨਾਲ ਲੈ ਜਾ ਫੋਨ ਸਕੂਲ।
ਮੈਂ ਕਹਿੰਦਾ ਮੈਂ
ਕਿੱਥੇ? ਕਿਉਂ ਤੂੰ ਕਿਉਂ ਜਾਵੇਂ?
ਹੁਣ
ਤੈਨੂੰ ਦੱਸਾਂ, ਅੱਜ ਤੈਨੂੰ ਛੁੱਟੀ ਮਿਲ ਗਈ, ਤੈਨੂੰ ਲੱਗੂ ਪਤਾ ਕੱਲ ਨੂੰ।
ਮੈਂ ਉੱਧਰ ਜਾਣਾ, ਮੈਂ ਉੱਧਰ ਕਮਰੇ ਜਾਊਂ।
ਕਿੱਧਰ ਜਾਣਾ? ਕਿਹੜੇ ਕਮਰੇ 'ਚ?
ਉੱਧਰ ਲੈ ਤਾਂ।
ਕੁਛ ਕਹਿ ਪਹਿਲਾਂ, ਕੁਛ ਬੋਲ ਪਹਿਲਾਂ, ਪਹਿਲਾਂ ਕੁਛ ਕਹਿ ਫੇਰ ਜਾਣ ਦਊਂਗਾ। ਇੱਧਰ ਝਾਕ ਕੇ, ਕੈਮਰੇ ਬੰਨੀ ਝਾਕ ਕੇ, ਕੈਮਰੇ ਬੰਨੀ ਝਾਕ ਕੇ।
ਮੈਂ ਫੋਨ ਮੈਂ ਮੈਂ ਬੂਟ ਹੈਗੇ ਨਹੀਂ ਇੱਥੇ।
ਹੋਰ ਕਿੱਧਰ ਗਏ ਬੂਟ ਤੇਰੇ? ਆ ਜਾ, ਆ ਜਾ।
ਤੋਤਾ ਤੋਤਾ ਤਾਤਾ।
ਉੱਪੜੇ ਉੱਪੜੇ।
ਲੈ ਲੈ ਫੋਨ ਫੋਨ ਫੜਾ ਚੰਗਾ ਚੰਗਾ, ਲੈ ਲੈ ਫੋਨ ਫੜਾ ਦੇ।
ਕਿਉਂ ਤੈਨੂੰ ਫੋਨ ਕਾਹਤੋਂ ਫੜਾ ਦਿਆਂ?
ਤੋਤਾ ਦੇਖੂ, ਤੋਤਾ ਦੇਖਦਾ ਮੈਂ ਮੈਂ ਤੋਤਾ ਤੋਤਾ।
ਮੰਮੀ ਗੱਗੂ ਘਰ ਜਾ ਕੇ ਆਉਣਾ। ਪੌੜੀ ਹੈਗੀ ਆ ਕਿ ਹੈਗੀ ਆ ਭਾਈ? ਹੈਗੀ ਆ। ਕਰਿਆ ਭਾਈ ਕੋਈ ਠੰਡ ਦਾ ਕੰਮ ਹਿਸਾਬੋਂ ਬਾਹਰ ਹੋਇਆ ਪਿਆ। ਠੰਡ ਕਹਿੰਦੀ ਆ ਰਜਾਈ 'ਚ ਵੜ ਜਾ, ਕੁਛ ਨਾ ਕਰ, ਪਰ ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾਇਆ ਤੇ ਜੱਟ ਰਜਾਈ 'ਚੋਂ ਨਿਕਲ ਕੇ ਬਾਹਰ ਆਇਆ। ਹਾਂ ਵੀ ਪ੍ਰਧਾਨ ਜੀ, ਹੈਲੋ। ਹਾਂ ਠੀਕ ਹੈ। ਕੀ ਮਾਸੀ? ਹਾਂ ਕਿਹਦਾ ਸੀ ਉਹ? ਕਿਹਦੀ ਸੀ ਕਤੂਰੀ? ਹੈਲੋ ਮੁਰਗਿਓ, ਆਹ ਨੰਨੇ ਮੁੰਨੇ ਬੱਚੇ ਲੱਗਦੇ ਨੇ ਬਹੁਤ ਅੱਛੇ, ਪਰ ਥੋੜੇ ਜਦੋਂ ਵੱਡੇ ਹੋ ਜਾਂਦੇ ਆ, ਖਲਾਰੇ ਪਾਉਣ ਲੱਗ ਜਾਂਦੇ ਆ, ਉਦੋਂ ਭੈੜੇ ਲੱਗਣ ਲੱਗ ਜਾਂਦੇ ਹੈਗੇ। ਨੀਰਾ ਖਿਲਾਰਦੇ ਤੇ ਕੁਛ ਨਹੀਂ ਛੱਡਦੇ ਫਿਰ ਇਹ ਗਾਹ ਪਾਉਣ ਵਾਲਾ ਸੌਦਾ ਬਣ ਜਾਂਦੇ ਨੇ। ਅੱਠ ਨਹੀਂ ਸੀਗੇ ਮਾਸੀ ਇਹ? ਅੱਠ ਸੀਗੇ, ਅੱਠ। ਹਾਂ ਸੱਤ ਰਹਿ ਗਏ। ਉਹ ਗੱਗੂ ਝਟਕਾਂ ਚੱਕ ਕੇ ਭੱਜਿਆ ਆਉਂਦਾ ਸੀ, ਪਤਾ ਨਹੀਂ ਕਿੱਧਰ ਲੁੱਕ ਗਿਆ।
ਬੱਲੇ ਬੱਲੇ ਬੱਲੇ, ਪੌੜੀਆਂ ਤੇ ਜ਼ੋਰ ਲਾ ਰੱਖਿਆ। ਉਹ ਜੈ ਹਿੰਦ ਜਨਾਬ।
ਤੇ ਆ ਜੀ। ਸਤਿ ਸ੍ਰੀ ਅਕਾਲ ਜੀ।
ਹਾਂ, ਗਣਤੰਤਰ ਦਿਵਸ ਦੀਆਂ ਵਧਾਈਆਂ ਜੀ।
ਵਧਾਈ ਬਾਈ।
ਲੋਟ ਆਈ ਲੋਟ ਆ। ਹਾਂ, ਵਧੀਆ ਸਿਹਤ
ਤੇ ਬਾਈ ਤੂੰ ਆਪਣੇ ਕੱਲ ਆਇਆ ਕੀ ਗੱਲ?
ਕੱਲ ਨਹੀਂ ਆਇਆ, ਬਹੁਤ ਦਿੱਕਤ ਹੈ।
ਹੈ।
ਹੋਰ
ਕੱਲ ਮੈਂ ਉੱਥੋਂ ਪਾਣੀ ਮੋਗਾ ਖੋਲ ਕੇ ਲਿਆ, ਪਾਣੀ ਲਾਇਆ ਤੇ ਉਦੋਂ ਨੂੰ ਨੀਰੇ ਚਾਰੇ ਦਾ ਸਮਾਂ ਹੋ ਗਿਆ। ਫਿਰ ਇੱਕ ਦੋ ਕੰਮ ਸੀ, ਉਸ ਤੋਂ ਬਾਅਦ ਫਿਰ gym ਦੀ ਡਿਊਟੀ, ਫਿਰ ਤੁਹਾਨੂੰ ਪਤਾ ਹੀ ਆ।
ਤੈਨੂੰ ਖਬਰ,
ਰਾਤ ਭਾਈ ਬਾਤ ਗਈ, ਫਿਰ ਅੱਜ ਮੈਂ ਆ ਗਿਆ।
ਤੈਨੂੰ ਖੁਸ਼ੀ ਦੀ ਖਬਰ ਸੁਣੂ ਅੱਜ।
ਅੱਛਾ
ਅੱਜ ਡੀਸੀ ਸਮਾਪਤ ਕਰੋ ਕੁੜੀ ਨੂੰ ਬਠਿੰਡੇ।
ਅੱਛਾ, ਤੁਹਾਡੀ ਗੁੜੀਆ ਨੂੰ ਡੀਸੀ ਸਨਮਾਨਿਤ ਕਰੂਗਾ।
ਹਾਂ, ਆਪਣੇ ਮਿਰਜ਼ਿਆਂ ਤੋਂ ਨਾ, ਮਿਰਜ਼ਿਆਂ ਤੋਂ
ਗੋਲਡ ਮੈਡਲਿਸਟ ਹੋ ਕੇ ਆਈ ਸੀ ਭਾਈ ਮਿਸਤਰੀ ਬਾਈ ਦੀ ਕੁੜੀ ਆ। ਕਿੱਥੇ ਸੀ? ਕਰਾਟੇ ਚੋਂ।
ਆਪਣੇ ਇਧਰ ਜਲੰਧਰ ਕਹਾ ਸੀ ਬਾਈ ਯਾਰ।
ਹਾਂ ਠੀਕ ਹੈ, ਜਲੰਧਰ ਵਾਲੀ ਸਾਈਡ ਕਿਤੇ ਸੀਗਾ ਕੋਈ ਮੁਕਾਬਲਾ।
ਹੂੰ,
ਤੇ ਬਹੁਤ ਬਹੁਤ ਵਧਾਈਆਂ ਮਿਸਤਰੀ ਬਾਈ ਨੂੰ।
ਵਧਾਈ ਬਾਈ, ਤੇਰਾ ਬੋਲਦਾ ਹੋਵੇ। ਅੱਠ ਜਵਾਕ ਸੀ, ਅੱਠੇ ਜਿੱਤੇ, ਪਹਿਲਾ ਨੰਬਰ ਤੇ ਆਏ।
ਅੱਠ ਹੀ ਜਿੱਤਿਆ, ਵੈਰੀ ਗੁੱਡ। ਹੋਰ ਭਾਈ ਗੋਰੀ ਲੋਟ ਆ? ਠੀਕ ਹੈ, ਖਾਓ ਖਾਣਾ।
ਬਹੁਤ ਵਧੀਆ ਜੀ।
ਤੇ ਮੈਨੂੰ ਬਸ ਇਹ ਦੱਸ ਦਿਓ, ਜਿਹੜਾ ਆਪਾਂ ਉਹ ਬਾਰਦਾਨਾ ਬਦਲਿਆ, ਸੀਮੈਂਟ ਦਾ ਰੰਗ ਤਾਂ ਨਹੀਂ ਬਦਲਿਆ?
ਨਹੀਂ, ਠੀਕ ਹੈ ਜੀ, ਕਰਾਂ ਤਾਂ।
ਚਲੋ ਵੀਰੇ ਨੇ ਕੋਈ ਦੀਨਾ ਨਹੀਂ ਨੇਰੇ
ਉਹੀ ਆ।
ਨਹੀਂ ਰੇ ਪਾਊਡਰ ਹੀ ਲਿਖਿਆ, ਪਾਊਡਰ ਹੀ ਲਿਖਿਆ ਜੀ ਕਰਾਂ।
ਚਾਨਣ ਕਰਕੇ ਦੇਖੋ ਤੁਸੀਂ, ਫਿਰ ਦੋ ਰੰਗਾ ਕੰਮ ਹੋ ਜੇ ਕਿਤੇ। ਇੱਧਰ ਲਾਇਆ ਸੀ ਨਾ ਉਹ, ਕਿੱਥੇ ਲਾਇਆ? ਪੌੜੀਆਂ ਤੇ?
ਪੌੜੀਆਂ ਪੌੜੀਆਂ।
ਪੌੜੀਆਂ ਥੱਲੇ ਪਾਸੇ ਵੀ ਲਾਇਆ।
ਹੂੰ
ਫਿਲਹਾਲ ਤਾਂ ਤੇਰੇ ਵਾਲੀ ਗੱਲ ਹੀ ਆ, ਮੈਂ ਵੀ ਚੁੱਪ ਹੀ ਕਰ ਜਾ ਹਨਾ।
ਹਾਂ।
ਠੀਕ ਆ ਭਾਈ। ਗੱਗੂ ਕਿੱਧਰ ਲੁੱਕ ਗਿਆ? ਅੰਦਰ ਤਾਂ ਵੜਿਆ ਸੀ ਮਿਸਤਰੀ, ਕਿ ਇੱਧਰ ਹੀ ਟੱਪ ਗਿਆ ਸੀ
ਇੱਧਰ ਆ ਗਿਆ ਤਾਂ
ਉਹ। ਯਾਰ ਬਾਈ ਹੁਣ ਤਾਂ ਆਹ ਪਾਥੀਆਂ ਤੇ ਉਹ ਚੱਕ ਕੇ ਲਿਆ ਮੇਰੇ ਸਾਹਮਣੇ,
ਰੋਟੀਆਂ ਫੜਾ ਦਿੰਦੀ।
ਪ੍ਰਸ਼ਾਦੇ ਫੜਾਉਣੇ ਆ। ਗੱਗੂ ਆਹਾਰਾ ਲੈਣ ਜਾਣਾ ਮਾਸੀ। ਤੇ ਵੱਡਾ ਨੌਜਵਾਨ ਇੱਥੇ ਲੁੱਕ ਕੇ ਖੜਾ ਸੀਗਾ ਇੱਧਰਲੇ ਪਾਸੇ। ਦਾਸ ਜੀ ਹਰਾ ਚਾਰਾ ਲੈਣ ਜਾਣਾ ਤੇ ਮਨਪ੍ਰੀਤ ਕਹਿੰਦਾ ਮੈਂ ਢੋਲੀ ਲੈ ਕੇ ਜਾਊਂਗਾ ਤੇ ਸਪਰੇਅ ਕਰੂੰਗਾ ਕੱਖ ਕੰਡੇ ਵਾਲੀ, ਜੇ ਧੁੱਪ ਨਿਕਲ ਗਈ ਤਾਂ। ਹੈ ਛਕ ਲਈ ਰੋਟੀ? ਛਕ ਲੈ ਫਿਰ ਚੱਲਦੇ ਆ, ਸਮਾਂ ਬਹੁਤ ਹੋ ਗਿਆ। ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ, ਗਿਆਰਾਂ ਵੀਹ। ਗੱਗੂ ਪੱਲੀ ਖਿੱਚੀ ਓਏ। ਹੂ ਵਾਹਿਗੁਰੂ ਵਾਹਿਗੁਰੂ। ਲਾਈ ਗੱਗੂ ਪੱਲੀ।
ਉਰੇ ਨੋ ਨੋ ਨੋ, ਉੱਥੇ ਨਹੀਂ ਜਾਣਾ। ਤਾਜ ਤਾਜ ਆ ਕੱਢ ਲੈਂਦਾ ਵੱਡਾ ਵੈਲੀ ਘਰੋਂ, ਚੱਲ ਮਹਾ ਖੇਤ ਜਾਣਾ। ਤਾਜ ਕੱਲ ਮੇਰੇ ਨਾਲ ਪਾਣੀ ਲਵਾਇਆ ਨਹੀਂ ਗੱਗੂ ਨੇ, ਕੁੱਟਾਂ ਇਹਨੂੰ ਹੈਂ।
ਕੱਲ ਤਾਂ ਕਹਿੰਦੇ ਸੀ ਪੜਾ ਪੜਾ ਕਰਦੇ ਸੀ।
ਬਸ ਰੋਕ ਲੈ ਰੋਕ ਲੈ, ਟਰੈਕਟਰ ਵੀ ਲਗਾਉਣਾ, ਰੋਕ ਲੈ ਗੁਰੂ। ਤੂੰ ਕਨੈਕਟਰ ਹੀ ਨਹੀਂ ਵਧੀਆ ਕਰਦਾ। ਆਂਦੀਆਂ ਰਹਿੰਦੇ ਜਿਹੜੇ ਗੱਲਾਂ ਮਾਰਦੇ, ਉਹਨਾਂ ਵਿੱਚ ਦੱਸੋ ਗੱਲਬਾਤ ਕਿੰਨੀ ਹੋਊ। ਸ਼ਕਲ ਤੋਂ ਦੇਖ ਮੈਨੂੰ ਜੱਜ ਕਰਦੇ, ਉਹਦੀ ਖੁਦ ਆਪਣੀ ਔਕਾਤ ਕਿੰਨੀ ਹੋਊ। ਮੈਂ ਚੜ੍ਹਦੇ ਤੇ ਲੈ ਗਏ ਜਿਹੜੇ ਦਿਨਾਂ ਜਿਹਾ ਨਹੀਂ, ਸਾਫ ਦਿਲ ਘਰ ਵੇਚ ਬਿਨਾਂ ਜਿਹਾ ਨਹੀਂ। ਖੁਦ ਲੁੱਕ ਕੇ ਜੋ ਦੂਜਿਆਂ ਨੂੰ ਮਾੜਾ ਬੋਲਦੇ, ਮੈਂ ਇੰਸਟਾਗ੍ਰਾਮ ਪੇਜ ਐਡਮਿਨਾਂ ਜਿਹਾ ਨਹੀਂ। ਸਾਲੇ ਲਾਵਾ ਕਰਾ ਕੇ ਫਿਰ ਕਰਦੇ ਮੇਰੇ ਤੋਂ। ਸੂਰਜ ਨੇ ਹਲਕੀ ਜਿਹੀ ਦਿਖਾਈ ਦਿੱਤੀ ਤੇ ਇੱਧਰ ਸੋਲਰ ਪੈਨਲ ਨੇ ਆਪਦਾ ਕੰਮ ਕਰਨਾ ਸ਼ੁਰੂ ਕਰਤਾ ਤੇ ਸੋਲਰ ਮੋਟਰ ਇੰਨੀ ਕੀ ਜੋਸ਼ ਨਾਲ ਆਪਦਾ ਚੱਲ ਪੈਂਦੀ ਆ। ਤੇ ਹਜੇ ਤਾਂ ਸੂਰਜ ਉਰੇ ਥੋੜੇ ਜਿਹੇ ਦਿਖਾਈ ਦਿੱਤੇ ਆ ਤੇ ਮਨਪ੍ਰੀਤ ਆ ਗਿਆ ਸੀਗਾ ਮੂਰੇ ਮੂਰੇ, ਕਹਿੰਦਾ ਉਹਨੇ ਮੈਂ ਦਵਾਈ ਛਿੜਕਾ ਸ਼ੁਰੂ ਕਰ ਦੂੰਗਾ। ਤੇ ਇਧਰੋਂ ਭਾਈ ਚਿੱਟੇ ਕੱਪੜਿਆਂ ਵਾਲੇ ਨੇ ਆਪਣਾ ਸਵਾਗਤ ਕਰਿਆ ਮੂਰੇ ਮੂਰੇ, ਕਹਿੰਦੇ ਆਈ ਜਾਓ, ਅਸੀਂ ਰਾਹ ਦੱਸੀ ਜਾਂਦੇ ਆ। ਚਲੋ ਜੀ ਚਲੋ ਜੀ, ਆਜੋ ਜੀ ਦੇਵਤਾ ਜੀ। ਤੂੰ ਸੂਰਜ ਨੂੰ ਫੋਨ ਕਰਕੇ ਤੁਰਨਾ ਸੀ ਨਾ, ਉਹ ਤੇਰੇ ਆਉਂਦੇ ਨੂੰ ਆ ਜਾਂਦਾ। ਬਾਥੂ ਵਾਲੀ ਸਪੈਸ਼ਲ ਢੋਲੀ, ਥਾਂ ਥਾਂ ਬਾਥੂ ਲਿਖ ਕੇ। ਹਾਂ ਲੋਟਾਂ ਜੀ ਲੱਗ ਗਿਆ ਆ ਕੇ।
ਸੂਰਜ ਕੱਢੇ।
ਸੂਰਜ ਨਿਕਲੇ ਤਾਂ ਕਹਿੰਦਾ ਹੋਰ ਜੀ ਵੱਧ ਲੱਗੇ, ਢੋਲੀ ਚੱਕੇ ਬੰਦਾ ਤੋਰਾ ਫੇਰਾ ਕਰੇ, ਸਰੀਰ ਗਰਮੈਸ਼ ਫੜੇ। ਚੱਕ ਲੋ ਦਾਤੀ ਸਾਹਿਬ ਜੀ।
ਢੋਲੀ ਦੇ ਲੈ ਨਹੀਂ ਓਏ, ਓਏ ਟੋਪੀ ਹੈ ਨਾ।
ਹੈਂ, ਆਹ ਪਈਆਂ ਇੱਥੇ ਵਿਚਾਲੇ ਜੀ,
ਉਹਦਾ ਕਰਕੇ ਝਾੜ ਕੇ ਪਤਾ ਹਰੇ ਨੂੰ
ਝਾੜਾ ਹੀ ਆ ਬਸ, ਤੂੰ ਮਾੜ ਜਾ ਕਰਾਂ ਦੇਖੀ ਲੈ ਕੇ ਰੱਬ ਦਾ ਨਾਂ।
ਅੱਜ ਨਾ ਆਵਾਂਗੇ ਯਾਰ।
ਬੇਆ ਜਾ ਕੇ ਤਾਂ ਤੂੰ ਸੋਹਣਿਆ ਕਿੰਨੀਆਂ ਗੱਲਾਂ।
ਹਾਂ ਬੜੀ ਆ ਬੰਨਣਾ ਨਹੀਂ ਪਾ ਉਹ
ਦਾਤੀਆਂ ਸਾਫ਼ ਕਰਕੇ ਰੱਖ ਕੇ ਜਾ ਕਰੋ ਯਾਰ। ਟੈਂ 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 ਟੈਂ। ਰੜਕਣ ਲੱਗ ਗਿਆ ਪਰਛਾਵਾਂ ਤੇ ਸੂਰਜ ਨੇ ਥੋੜੀ ਜੋਸ਼ ਵਧਾਤੀ ਤੇ ਸੇਕ ਆ ਗਿਆ ਤੇ ਦਾਸ ਹੋਰੇ ਵੀ ਕੱਪੜਿਆਂ ਚੋਂ ਬਾਹਰ ਹੋ ਗਏ।
ਕਹਿੰਦੇ ਤਾਂ ਆ ਗਿਆ ਕਹਿੰਦੇ ਸੂਰਜ ਦੇਵਤਾ ਆ ਗਿਆ ਕਹਿੰਦੇ।
ਗੱਗੂ ਆਇਆ ਗੱਗੂ ਬਈ ਆ ਭਾਈ ਇੱਥੇ ਹੀ ਤੂੰ।
ਹਲੋ ਫਿਰ
ਨਿੱਕਰਾਂ ਨੁਕਰਾਂ ਪਾ ਕੇ ਤੇ ਉੱਚ ਪੱਧਰ ਤੇ ਤਿਆਰੀ ਕਰ ਲਈ ਇਧਰ ਆਪਣੇ ਨੌਜਵਾਨ ਨੇ ਬਾਥੂ ਵਾਲੀ ਦਵਾਈ ਛਿੜਕਣ ਦੀ ਤੇ ਗੱਟੇ ਦਾ ਬਣਾ ਕੇ ਲਿਆਂਦਾ ਝੱਗਾ ਰੁੰਗਾ ਏ ਓਏ ਚੋਬਰਾ।
ਚਰੁੰਗਾ ਚੁੱਗਾ ਪਜਾਮਾ ਵੀ ਬਣਾਉਂਦਾ ਸੀ ਓਏ।
ਠੀਕ ਆ, ਝਾਕੀ ਮਾੜਾ ਇੱਧਰ ਘੁੰਮ ਕੇ। ਲੋਟ ਆ, ਸੋਹਣਾ ਲੱਗਦਾਗਾ,
ਆਈ ਬਾ ਯਾਰ ਸਕੂਲ ਚ ਵੀ ਹੈ ਨਾ ਓਏ।
ਸੋਹਣਾ ਸੂਟ ਤੇਰਾ।
ਕੱਲ ਲੋੜ ਜੀ ਰਹੀ ਬਣਾਉਣ ਵਾਲੀ ਹੈ ਨਾ, ਉਹ ਵੀ ਬਣਾਉਣੀ ਸੀ।
ਨਹੀਂ ਨਹੀਂ ਸਹੀ ਆ, ਪਜਾਮਾ ਜਾਂ ਨਹੀਂ ਉਹ ਤਾਂ ਭਿੱਜੂ ਹੀ ਥੱਲੇ ਲੱਤਾਂ ਦਾ, ਤ੍ਰੇੜ ਫਿਰ ਐ ਸੁੱਕਦੀ ਵੀ ਨਹੀਂ।
ਫਿਰ ਫੋਟਾ ਕਿਆ ਪੱਲੇ ਲੈ ਜੱਟਾ ਓਏ।
ਪੱਲੇ ਨੂੰ ਵਾਧੂ। ਇੱਕ ਬਾਂਹ ਹੋਰ ਲਾ ਲੈਣੇ ਗੱਗੂ ਏ, ਇੱਕ ਬਾਂਹ ਹੋਰ ਲਾਵਾਂਗੇ।
ਹੂੰ ਕਿਉਂ ਇੰਨੇ ਕਰਾਉਣੀ ਤੂੰ?
ਨਹੀਂ ਸੱਤ ਪੰਡਾਂ ਕਰਦੇ ਹੁੰਦੇ ਤਾਂ ਪੰਜ ਹੀ ਹੋਈਆਂ। ਲਾਪਰ ਲਾਪਰ ਤੇਰਾ ਹਰਾ ਲਾ ਦਾਂਗੇ, ਤੂੰ ਮਾੜੇ ਹੌਸਲਾ ਰੱਖ।
ਨਾ
ਐਡਾ ਵੱਡਾ ਸੂਰਜ ਚੜ ਗਿਆ ਕਰਮਾਂ ਵਾਲਾ ਹੁਣ ਤਾਂ।
ਨਾ ਦੋ ਚਾਰ ਪੰਜ ਪੰਡਾ ਦਾ ਹੋ ਤਾਂ ਗਈਆਂ ਹੁਣ।
ਹੈਂ ਨੱਕਾ ਖੋਲੇ ਨਹੀਂ ਉਹਨੇ ਯਾਰ, ਮੋਟਰ ਚੱਲੀ ਜਾਂਦੀ ਆ।
ਇਹ ਖੁੱਲਾ ਕਰੇਗਾ
ਖੁੱਲਾ ਸਿੱਟ ਲਾਂਗੇ ਥੋੜਾ ਵਿੱਚ ਹਰਾ।
ਖੁੱਲਾ ਛੱਡਿਆ।
ਚੱਲ ਬਹਿ ਜਾ ਰੇਹੜੀ 'ਚ ਬੈਠੀ ਸੂਤ ਆ, ਚੰਗਾ ਜੀ ਲਾ ਕੇ ਰੱਖੀ। ਤੇ ਅਸੀਂ ਘਰੋਂ ਥੋੜਾ ਜਿਹਾ ਲੇਟ ਆਏ ਸੀਗੇ, ਇਹ ਚੋਬਰ ਉਹਨਾਂ ਕਾ ਪਹਿਲਾਂ ਆਇਆ ਸੀਗਾ, ਦੋ ਕਿੱਲੇ ਦਵਾਈ ਕਰਤੀ ਇੱਧਰ। ਆ ਚੱਲੀਏ, ਬਾਰੀ ਲਾਏਗਾ ਬਾਰੀ? ਠੀਕ ਹੈ। ਵੇਲਾ ਹੋਇਆ ਸਵਾ ਛੇ ਵਜੇ ਦਾ ਤੇ ਅੱਜ ਸੂਰਜ ਹੋਰੇ ਚੰਗੇ ਸੋਹਣੇ ਨਿਕਲੇ ਹੋਏ ਸੀਗੇ। ਤੇ ਅੱਗੇ ਸਵਾ ਪੰਜ ਵਜੇ ਇਹੋ ਜਿਹਾ ਮਾਹੌਲ ਹੁੰਦਾ, ਇਦੋਂ ਵੀ ਐਂ ਗੂੜਾ ਜਿਹਾ ਲੱਗੀ ਜਾਂਦਾ ਰਹਿੰਦਾ ਸੀਗਾ ਕੰਮ, ਤੇ ਅੱਜ ਹਲੇ ਵੀ ਐਂ ਲੱਗੀ ਜਾਂਦਾ ਦਿਨ ਖੜਾ, ਹਨਾ ਮੰਮੀ?
ਅੱਜ ਤਾਂ ਬਾਹਲੀ ਹੈ। ਬਹੁਤ ਅੱਜ ਤਾਂ ਚਾਨਣ ਪਿਆ ਗਾ।
ਤੇ ਪਿੰਡਾਂ ਵਾਲੇ ਜਿਵੇਂ ਭਾਈ ਆਪਣੇ ਟਾਈਮ ਨਾਲ ਹੀ ਰੋਟੀ ਟੁੱਕ ਲੱਗ ਜਾਂਦੀਆਂ ਮਾਵਾਂ ਭੈਣਾਂ, ਤੇ ਆਪਣੇ ਮਾਤਾ ਵੀ ਬਸ ਇਸ ਟਾਈਮ ਹੀ ਲੱਗ ਜਾਂਦੇ ਰੋਟੀ ਸਵਾ ਛੇ।
ਹੋਰ।
ਪਹਿਲਾਂ ਮੰਮੀ ਲੇਟ ਲੱਗਦੇ ਸੀ,
ਆ ਲੇਟ ਹਨੇਰਾ, ਬੱਦਲਾਂ ਦਾ ਹਨੇਰਾ ਹੋ ਜਾਂਦਾ ਬੱਲੋ ਬੱਲੀ।
ਅੱਜ ਨਹੀਂ, ਅੱਜ ਤੁਸੀਂ ਪਹਿਲਾਂ ਲੱਗ ਗਏ ਰੋਟੀ।
ਅੱਜ ਧੁੱਪ ਜੀ ਸੀ, ਧੁੱਪ ਜੀ ਸੀ, ਕੰਮ ਦਾ ਵਾਲਾ ਨਿਬੜ ਗਿਆ ਸਾਰਾ।
ਤੇ gym ਤੋਂ ਮੈਂ ਜਿਵੇਂ ਖੁੱਡਾ ਰੜਨ ਲੱਗੇ ਤਾਂ ਕੰਮ ਕਾਰ ਕਰਦੇ ਬਈ gym ਤੋਂ ਫਿਰ ਦੁਬਾਰੇ ਰੋਟੀ ਖਾਣ ਆਏ ਨਾ ਉਹਨਾਂ ਦਾ ਸਾਢੇ ਛੇ ਪੌਣੇ ਸੱਤ ਵਜੇ ਅੱਜ। ਹਾਂ, ਮਾਤਾ ਕਹਿੰਦੇ ਟਾਈਮ ਨਾਲ ਰੋਟੀ ਲੱਗ ਗਈ ਤੇ ਮੈਂ ਕੋਈ ਨਾ ਛਕ ਜਾਂਦੇ ਆ ਭਾਈ, ਤੇ ਨਾਲੇ ਮਾਤਾ ਜੀ ਦੀ ਹਾਜ਼ਰੀ ਲਵਾ ਦਿੰਦੇ ਆ ਮੰਮੀ।
ਹੋਰ ਮੈਂ ਕਿਹਾ ਮੈਂ ਅੱਜ ਫੇਰ ਕਰਾਂ। ਹੋਰ ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ, ਲੱਖ ਲੱਖ।
ਤੇ ਕਈ ਵੀਰ ਕਹਿੰਦੇ ਹੁੰਦੇ ਆ ਕਿ ਭਾਈ ਬਾਤਾਂ ਦੁਬਾਰੇ ਪਾਇਆ ਕਰੋ ਨਾਲੇ, ਤੇ ਮਾਤਾ ਜੀ ਨੂੰ ਦੇਖ ਕੇ ਵਧੀਆ ਜੀ ਲੱਗਦਾ, ਤੇ ਹਾਜ਼ਰੀ ਲਵਾਇਆ ਕਰੋ ਲਾਜ਼ਮੀ।
ਹਾਂ। ਅੱਛਾ, ਹਾਜ਼ਰੀ ਲਾਤੀ, ਸਤਿ ਸ੍ਰੀ ਅਕਾਲ ਬੁਲਾਤੀ।
ਤੇ ਤੇ ਵੇਖਦੇ ਆ ਬਾਈ ਦੁਬਾਰੇ ਇੱਕ ਅੱਧੇ ਦਿਨ ਤੋਂ ਜਾਂ ਬਾਤ।
ਤੇ ਪ੍ਰਸ਼ਾਦੇ ਛਕ ਲਓ ਭਾਈ, ਆਲੂ ਦੀ ਦਾਲ ਬਣਾਈ ਪਈ ਹੈ ਮਟਰਾਂ ਦੀ ਤੇ ਰੋਟੀਆਂ ਪੱਕੀਆਂ ਪਈਆਂ ਨੇ। ਬੇਟੇ ਧੀਓ ਪੁੱਤੋ ਸਾਰੇ ਖਾ ਲਓ ਰੋਟੀ, ਆ ਜਾਓ ਮੇਰੇ ਕੋਲ, ਫੋਨ ਚੋਂ ਨਿਕਲ ਕੇ ਆ ਜਾਓ।
ਹਾਂਜੀ, ਮਿਹਰਬਾਨੀ ਭਾਈ ਤੁਹਾਡੇ ਸਾਰਿਆਂ ਵੱਲੋਂ। ਮਾਤਾ ਜੀ ਨੂੰ ਮੈਂ ਪਹਿਲਾਂ ਹੀ ਧੰਨਵਾਦ ਕਰਤਾ, ਤੇ ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ ਜਿਹੜੇ ਸਾਥ ਦਿੰਦੇ ਆ, channel ਦੇ ਨਾਲ ਜੁੜੇ ਹੋਏ ਨੇਗੇ।
ਧੰਨਵਾਦ ਹੋ ਭਾਈ, ਵਾਹ ਵਾਹ, ਧੰਨਵਾਦ ਹੋ।
ਤੇ ਮੌਸਮ ਅੱਜ ਸੋਹਣਾ ਰਿਹਾ। ਮਨਪ੍ਰੀਤ ਬਾਅਦ ਚ ਆਇਆ ਸੀ, ਹੁਣ ਉਹ ਆਪਦਾ ਵਾਲੀਬਾਲ ਖੇਡਣ ਵਗ ਗਿਆ।
ਬਹੁਤ ਧੁੱਪ ਸੋਹਣੀ ਸੀ ਅੱਜ ਤਾਂ, ਜੀ ਲੱਗ ਗਿਆ ਏਦਾਂ।
ਹਾਂ, ਤੇ ਆ ਆਪਾਂ ਉਹਦਾ ਪ੍ਰਸ਼ਾਦਾ ਟੁੱਕ ਛਕ ਕੇ ਫਿਰ ਵਾਪਸ ਆ ਜਾਂਦੇ ਹਾਂ ਡਿਊਟੀ ਤੇ, ਦੋ ਢਾਈ ਤਿੰਨ ਘੰਟੇ ਉੱਥੇ। ਤੇ ਫਿਲਹਾਲ ਸਮਾਪਤ ਆਪਣਾ ਬਲੌਗ ਅੱਜ ਦਾ ਇੱਥੇ ਹੀ। ਤੇ ਰੇਤੇ ਵਾਲਾ ਕੰਮ ਰੋਜ਼ ਹਜੇ ਕੱਚ ਕੱਚ ਹੋਈ ਜਾਂਦੀ ਹੈ। ਤੇ ਇੱਕ ਵੀਰ ਕਹਿੰਦਾ ਸੀਗਾ ਬਈ ਮੰਮੀ, ਕਹਿੰਦਾ ਸਾਡੇ ਵੀ ਬਾਈ ਤੁਹਾਡੇ ਵਾਂਗੂ ਆਹੀ ਕੰਮ ਹੋ ਰਿਹਾ, ਕਹਿੰਦਾ ਰੋਜ਼ ਕਹਿ ਦਿੰਦੇ ਰੇਤਾ ਲੈ ਕੇ ਜਾਵਾਂਗੇ, ਰੇਤਾ ਲਿਆਂਦਾ ਜਾਂਦਾ ਨਹੀਂ।
ਉਹ ਕੀ ਕਹਿੰਦਾ? ਹੋਰ ਤੜਕੇ ਤਾਂ ਸੁੱਖ ਰੱਖ ਰੱਬ ਪੱਕਾ।
ਤੇ ਖੈਰ ਅੱਜ ਫਿਰ ਮਨਪ੍ਰੀਤ ਕਹਿੰਦਾ ਨਾਲੇ ਸਪਰੇਅ ਕਰਨੀ ਆ ਤੇ ਨਾਲੇ ਹਰਾ ਲੈ ਕੇ ਆਉਣਾਗਾ।
ਹੋਰ ਬਾਥ ਕੋਈ ਸਪਰੇਅ ਦੀ ਜ਼ਰੂਰੀ ਆ, ਉਹ ਕਹਿੰਦਾ ਰੇਤੇ ਦੀ। ਮੈਂ ਕਿਹਾ ਚੱਲ ਚੰਗਾ, ਸਪਰੇਅ ਕਰਿਆ ਅੱਜ ਪਹਿਲਾਂ।
ਤੇ ਮਸਾਂ ਮਸਾਂ ਵੀ ਧੁੱਪ ਲੱਗੀ ਸੀਗੀ ਤੇ ਨਾਲੇ ਹਰਾ ਵੀ ਜ਼ਰੂਰੀ ਹੈ, ਫਿਰ ਇਸ ਤੋਂ ਬਾਅਦ ਡਿੱਗਣ ਲੱਗ ਜੂਗਾ ਤੇ ਨਾਲ ਤੇਲਾ ਜਿਹਾ ਪੈ ਜਾਂਦਾ ਤਾਂ ਵੀ ਖਰਾਬ ਹੁੰਦਾ।
ਵੱਡਾ ਹੋ ਕੇ ਹਵਾ ਹਵਾ ਲੱਗਦਾ।
ਉਹ ਐਂ ਆ ਵੀ ਕੱਚਾ ਕੱਚਾ ਚਾਰ ਲਈ ਅਚਾਰ ਹੈਗਾ ਗਾ ਵੀ ਜੇ ਕੇਰਾਂ ਉਹਨੂੰ ਬਾੜ ਇੱਕ ਬਾੜ ਚਾਰ ਕੇ ਦੁਬਾਰੇ ਫੁੱਟਦਾ ਸੋਹਣਾ ਨਜ਼ਰ ਆਇਆ ਤਾਂ ਠੀਕ ਹੈ, ਨਹੀਂ ਅਚਾਰ ਨਾਲ ਸਰੀ ਜਾਂਦਾ। ਤੇ ਬਾਕੀ ਠੀਕ ਹੈ, ਸੋਹਣਾ ਮਾਹੌਲ ਆ, ਸੋਹਣੇ ਦਿਨ ਟੱਪੀ ਜਾਂਦੇ ਆ। ਧੰਨਵਾਦ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਾਥ ਦਿੰਦੇ ਹੈਗੇ ਤੇ ਕਿਰਪਾ ਪ੍ਰਮਾਤਮਾ ਦੀ, ਬਾਬਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਜੁੜੇ ਰਹੋ channel ਦੇ ਨਾਲ।
ਧੰਨਵਾਦ, ਧੰਨਵਾਦ।
ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ।
ਚੰਗਾ, ਸਤਿ ਸ੍ਰੀ ਅਕਾਲ ਭਾਈ, ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਠੀਕ, ਧੰਨਵਾਦ ਜੀ।
ਧੰਨਵਾਦ ਭਾਈ।